ਕਿ ਤੁਸੀਂ ਆਹ ਗੇਟ ਤੋੜਿਆ ਯੂਨੀਵਰਸਿਟੀ 'ਚ, ਇਹਨੇ ਕੁਝ ਬੋਲਤਾ ਹੈ। ਓਏ ਜਿਹੜਾ ਸ਼ਰੇਆਮ ਕਾਨੂੰਨ ਤੋੜ ਰਿਹਾ ਹੈ, ਸ਼ਰੇਆਮ ਧੱਕੇ ਨਾਲ ਲਿਖ ਕੇ ਭੇਜਿਆ ਇਹਨੂੰ। ਇੱਕ ਕਨਸਟੀਟਿਊਸ਼ਨ ਆਪਾਂ ਆਨੇ ਆ ਬਜ਼ੁਰਗੋ ਲਈ ਵੀ ਇਹ ਸੰਵਿਧਾਨਕ ਬਾਡੀ ਹੈ ਪੰਜਾਬ ਪੋਲਿਊਸ਼ਨ ਬੋਰਡ, ਉਹਦਾ ਆਰਡਰ ਹੋਇਆ ਹੈ, ਇਹਦਾ ਲਾਇਸੈਂਸ ਰੱਦ ਹੋਇਆ ਹੈ, ਉਸ ਤੋਂ ਬਾਅਦ ਵੀ ਇਹ ਚਲਾ ਰਿਹਾ ਹੈ। ਤੇ ਸਰਕਾਰ ਲਈ ਸ਼ਰਮ ਦੀ ਗੱਲ ਹੈ, ਲਾਹਨਤ ਦੀ ਗੱਲ ਹੈ ਕਿ ਤੁਹਾਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਸਰਕਾਰ ਚਲਾਉਣ ਵਾਲਿਓ? ਆਹ ਬੰਦਾ ਬੰਦ ਹੈ ਫੈਕਟਰੀ ਕਾਗਜ਼ਾਂ 'ਚ ਬੰਦ ਹੈ, ਲੇਕਿਨ ਆ ਚੱਲ ਰਹੀ ਹੈ। ਆ ਸਾਰੇ ਕੁਲਦੀਪ ਹਰੀ ਸਾਰਾ ਪਿੰਡ ਬੈਠਾ, ਇਹਨਾਂ ਕੋਲੇ ਉਹਦੇ ਸਬੂਤ ਹੈਗੇ ਨੇ। ਕਿਤੇ ਜੱਗੋ ਤੇਰਵੀਂ ਵੇਖੀ ਹੈ ਜਗਦੀਪ? ਇਹ ਹੋ ਰਹੀ ਹੈ, ਆਹ ਫੈਕਟਰੀ ਦੀ ਸ਼ਕਲ ਚ ਹੋ ਰਹੀ ਹੈ। ਇਹਨੇ ਕੀ ਦਿੱਤਾ ਦਿੱਤਾਇਆ ਵੀ ਇਹਨਾਂ ਨੂੰ? ਜੇ ਨਹੀਂ ਦਿੱਤਾ ਤਾਂ ਮੈਂ ਉੱਥੋਂ ਪੁੱਛਦਾ, ਮੁੱਖ ਮੰਤਰੀ ਸਾਹਿਬ ਦੱਸ ਤਾਂ ਦਿਓ ਇਹ ਚੱਲ ਕਿਵੇਂ ਰਹੀ ਹੈ? ਆ ਸਬੂਤ ਲੈ ਕੇ ਬੈਠੇ ਨੇ ਪਿੰਡ ਵਾਲੇ। ਆ ਜਿਹੜਾ ਪਾਣੀ ਕੱਢਦੇ ਨੇ ਇੱਥੋਂ, ਇਹ ਪਾਣੀ ਕਿੱਥੋਂ ਆਉਂਦਾ ਹੈ? ਇਹ 15 ਬਾਈ 15 ਦਾ ਹੈ ਨਾ ਸਾਰਾ ਇਹਨਾਂ ਦਾ ਥੱਲੇ ਪੂਰੀ।
ਹਾਂਜੀ, ਰੋਜ਼ ਭਰਦਾ ਜੀ, ਰੋਜ਼, ਹਾਂਜੀ, ਰੋਜ਼ ਭਰਦਾ।
ਇਹ ਇੰਨੇ ਸੈਂਕੜੇ ਲੀਟਰ ਪਾਣੀ ਕਿੱਥੋਂ ਆਉਂਦਾ ਹੈ? ਇਹ ਨਹਾਉਣ ਦੇ ਆ? ਤੇ ਜੇ ਅੰਦਰ ਕੋਈ ਰਹਿ ਰਿਹਾ ਤਾਂ ਕਿਉਂ ਰਹਿ ਰਿਹਾ ਜਦ ਇਹ ਬੰਦ ਹੋ ਚੁੱਕੀ ਹੈ? ਇਹ ਸ਼ਰੇਆਮ ਕਾਨੂੰਨ ਤੋੜਿਆ ਜਾ ਰਿਹਾ ਹੈ ਤੇ ਬਾਕੀ ਲੋਕਾਂ ਤੇ ਜਿਹੜੇ ਇਹ ਕੇਸ ਕਰ ਰਹੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਊਗੀ ਕਿ ਦੂਜਿਆਂ ਤੇ ਤਾਂ ਕੇਸ ਕਰਦੇ ਆ, ਕੋਈ ਛੱਡਿਆ ਹੋਇਆ ਇੰਨਾ ਧੱਕਾ ਗਿਆ। ਮੈਂ ਸੁਣਿਆ ਸੀ ਬਜ਼ੁਰਗੋ ਕਿ ਪੈਸੇ ਦੇ ਕੇ ਕੁਝ ਵੀ ਕਰਾ ਲਓ, ਆ ਵੇਖ ਰਿਹਾ ਮੈਂ ਆਪਦੀਆਂ ਅੱਖਾਂ ਨਾਲ, ਸਾਹਮਣੇ ਹੋਈ ਜਾਂਦਾ ਬੰਦੇ ਮਾਰਨ ਦੇ।
ਸਾਹਮਣੇ ਹੋਈ ਜਾਂਦਾ।
ਇਹ ਪਾਣੀ ਕਿਉਂ ਬੰਦ ਹੋਇਆ? ਕਿਉਂ ਇਹਦਾ ਲਾਇਸੈਂਸ ਰੱਦ ਹੋਇਆ? ਕਿ ਇਹ ਪਾਣੀ ਨੁਕਸਾਨਦੇਹ ਹੈ, ਇਹ ਮੰਨ ਲਿਆ ਗਿਆ, ਤਾਂ ਹੀ ਲਾਇਸੈਂਸ ਰੱਦ ਹੋਇਆ। ਫਿਰ ਜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਹੈ ਤਾਂ ਇੱਥੇ ਪੰਜਾਬ ਪੋਲਿਊਸ਼ਨ ਬੋਰਡ ਦਾ ਜੋ ਵੀ ਅਧਿਕਾਰੀ ਹੈ, ਐਸਡੀਐਮ ਨੂੰ ਕਹਿ ਚੁੱਕੇ ਹੋ ਨਾ, ਐਸਡੀਐਮ ਕੀ ਇਹਦੇ ਦੋਸ਼ੀ ਨਹੀਂ ਗਏ?
ਸਾਡਾ
ਉਹ ਮੈਜਿਸਟ੍ਰੇਟ ਹੈ।
ਨਹੀਂ ਬਾਈ ਜੀ, ਨਹੀਂ ਬਾਈ, ਜੋ ਮੋਟਰ ਚੱਕੀ ਅਸੀਂ ਵੀਡੀਓ ਬਣਾ ਕੇ ਚੱਕੀ ਹੈਗੀ, ਉਹ ਸ਼ਰੇਆਮ ਗੰਦ ਚੱਕਣ ਵਾਲੀ ਮੋਟਰ ਆ, ਉਹ ਪਈ ਹੈਗੀ, ਉਹ ਉੱਥੇ ਪਈ ਆ। ਸ਼ਰੇਆਮ ਗੰਦ ਹੀ ਚੱਕਣਾ ਉਹਨੇ ਧਰਤੀ ਚੋਂ, ਜਿਹੜਾ ਆਪਾਂ ਸਿੱਟਣਾ ਵੀ ਉਧਰ ਚੱਕ ਕੇ ਗੰਦ ਉਧਰ ਉਧਰ ਸਿੱਟਣਾ ਹੈਗਾ।
ਉਹ ਵੀ ਪੁਲਿਸ ਨੂੰ ਦੱਸ ਕੇ ਸਾਰਾ ਕੁਝ ਕਰਕੇ ਚੱਕੇ,
ਸਪੈਸ਼ਲ ਮੋਟਰ ਹੈਗੀ ਉਹ ਜਿਹੜੀ ਚੱਕੀ ਹੈਗੀ, ਜਿਹੜਾ ਨਹੀਂ ਤੋੜਦੇ ਪਰਚਾ ਬਾਹਰ ਤੇ ਉਹਦੇ ਇਹਦੇ
ਪੁਲਿਸ ਨੂੰ ਦੱਸ ਕੇ, ਐਸਡੀਐਮ ਸਾਹਿਬ ਨੂੰ ਕਹਿ ਕੇ।
ਤੇ ਬਾਅਦ ਚ ਤੁਹਾਡੇ ਤੇ ਕੇਸ ਕਰਤਾ ਉਸੇ ਮੋਟਰ ਕਰਕੇ।
ਸਾਡੇ ਤੇ ਜ਼ੋਰ ਦੇ ਕੇ
ਆ ਸ਼ਰਮ ਦੀ ਗੱਲ ਹੈ, ਦੇਖ ਲਓ। ਔਰ ਇਹ ਕੌਣ ਕਰ ਰਹੇ ਨੇ ਪਤਾ ਆਪਾਂ ਕਿਉਂ ਡੈਮੋਕ੍ਰੇਸੀ?
ਨਾ ਉਹ ਪਈ ਉੱਥੇ।
ਪਹਿਲਾਂ ਰਾਜਿਆਂ ਦਾ ਰਾਜ ਹੁੰਦਾ ਸੀ, ਉਦੋਂ ਪਹਿਲਾਂ ਕਬੀਲਿਆਂ ਦਾ ਹੁੰਦਾ ਸੀ। ਆਪਾਂ ਲਿਆਂਦਾ ਕਿ ਯਾਰ ਲੋਕਾਂ ਨਾਲ ਇਨਸਾਫ ਨਹੀਂ ਹੁੰਦਾ, ਲੋਕਾਂ ਦੁਆਰਾ ਚੁਣੇ ਹੋਏ ਬੰਦੇ ਹੀ ਲੋਕਾਂ ਦੇ ਹਿਸਾਬ ਨਾਲ ਲੋਕਾਂ ਦੀ ਸਰਕਾਰ ਚਲਾਉਣਗੇ। ਆਹ ਸਰਕਾਰ ਚੱਲ ਰਹੀ ਹੈ। ਔਰ ਹੋਰ ਜੋ ਸਭ ਤੋਂ ਟ੍ਰੈਜਿਕ ਗੱਲ ਹੈ, ਬੀਬੀਓ ਤੁਸੀਂ ਇੱਥੇ ਬੈਠੀ ਹੋ ਨਾ, ਜਿਹੜੀਆਂ ਐਮਏ ਐਮਏ ਕੁੜੀਆਂ ਪੜ੍ਹਦੀਆਂ ਨੇ ਉਹ ਯੂਨੀਵਰਸਿਟੀ 'ਚ ਰਾਤਾਂ ਨੂੰ ਐਂ ਬੈਠੀਆਂ ਨੇ।
ਐਮਏ ਪੜ੍ਹਨ ਵਾਲੀਆਂ। ਤੇ ਜਿਹੜੇ ਬੱਚੇ ਨੇ, ਜਿਵੇਂ ਉਹ ਵਿਚਾਰੇ ਗੋਨਿਆਣੇ ਵਾਲਾ ਮੁੰਡਾ ਮਾਰਿਆ, ਹੋਰ ਮਾਰੇ, ਉਹ ਬੱਚੇ ਵੀ ਐਂ ਬੈਠੇ ਨੇ ਧਰਨਿਆਂ ਤੇ। ਇਹਨਾਂ ਲਈ ਸ਼ਰਮ ਦੀ ਗੱਲ ਨਹੀਂ ਸਰਕਾਰਾਂ ਲਈ? ਬਜ਼ੁਰਗ ਬੈਠੇ, ਬਜ਼ੁਰਗ ਬੀਬੀਆਂ ਬੈਠੀਆਂ, ਜਵਾਨ ਲੜਕੀਆਂ ਬੈਠੀਆਂ, ਬੱਚੀਆਂ ਬੈਠੀਆਂ ਛੋਟੀਆਂ ਛੋਟੀਆਂ, ਤੇ ਰਹਿ ਕਿਹੜਾ ਗਿਆ? ਤੇ ਇਹਨਾਂ ਨੇ ਪਤਾ ਕੀ ਕਿਹਾ ਸੀ? ਧਰਨੇ ਚੁਕਾ ਦਿਆਂਗੇ। ਆ ਧਰਨੇ ਲੱਗ ਗਏ। ਫਿਰ ਕਹਿਣਗੇ ਜੀ ਇਹ ਤਾਂ ਧਰਨਾ ਲਾਉਣ ਦੀ ਆਦਤ ਹੈ ਨਾ, ਅਸੀਂ ਕੰਮ ਛੱਡ ਕੇ ਇੱਥੇ ਤੁਸੀਂ ਬੈਠੇ ਹੋ, ਅਸੀਂ ਪਤਾ ਨਹੀਂ ਕਿੱਥੋਂ ਧੱਕੇ ਖਾਂਦੇ ਤੁਰੇ ਆਉਣੇ, ਸਾਨੂੰ ਸ਼ੌਕ ਹੈ। ਸ਼ਰਮ ਨਾਂ ਦੀ ਗੱਲ ਹੀ ਹੈ ਨਹੀਂ। ਹੁਣ ਜਿਵੇਂ ਮੇਰੇ ਵੀਰ ਨੇ ਗੱਲ ਕੀਤੀ, ਆਪਾਂ ਨੂੰ ਇਹਦਾ ਕੋਈ ਤਰੀਕਾ ਕਾਰ ਲੱਭਣਾ ਪਊਗਾ। ਮੈਨੂੰ ਬੜੇ ਬੰਦੇ ਆਂਦੇ ਨੇ, ਬਾਈ ਜੀ, ਹੁਣ ਮੈਂ ਕਿਹਾ ਯਾਰ ਆਪਾਂ ਸਾਰੀ ਜ਼ਿੰਦਗੀ ਧਰਨੇ ਹੀ ਲਾਉਂਦੇ ਰਵਾਂਗੇ ਕਿ ਸਾਰੀ ਜ਼ਿੰਦਗੀ ਆਪਾਂ ਗੱਦੇ ਵਿਛਾ ਲਿਆ ਕਰਾਂਗੇ ਤੇ ਬਹਿ ਜਾਇਆ ਕਰਾਂਗੇ? ਉਹ ਜਿਵੇਂ ਮੇਰਾ ਇੱਕ ਦੋਸਤ ਹੈ ਮੁੰਡਾ ਹਰਫ ਚੀਮਾ, ਉਹਦਾ ਇੱਕ ਗਾਣਾ ਹੈ ਆ, ਨੌਵੀਂ ਪਾਤਸ਼ਾਹੀ ਨੂੰ ਸਾਹਮਣੇ ਰੱਖ ਕੇ ਲਿਖਿਆ ਸੀ ਉਹਨੇ ਕਿਸਾਨ ਅੰਦੋਲਨ ਵੇਲੇ, ਕਿ ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ। ਹੁਣ ਆਪਾਂ ਇਹ ਸੜਕਾਂ ਨੂੰ ਵੀ ਕਿਲਿਆਂ 'ਚ ਹੀ ਬੈਠੇ ਰਵਾਂਗੇ ਸਾਰੀ ਜ਼ਿੰਦਗੀ? ਆਪਾਂ ਤਾਂ ਸੋਚਦੇ ਸੀ ਆਪਾਂ ਬੜੀ ਤਰੱਕੀ ਕਰ ਲਈ ਹੈ। ਹੁਣ ਇਹਨੂੰ ਰੋਕੀਏ ਕਿਵੇਂ? ਗੱਲ ਬਾਹਲੀ ਔਖੀ ਨਹੀਂ, ਗੱਲ ਸੌਖੀ ਹੈ। ਚ ਵੀ ਗੱਲ ਆ ਗਈ ਉਹ ਇਹਨਾਂ ਨੂੰ ਬਿਮਾਰ ਬੰਦੇ ਚਾਹੀਦੇ ਨੇ। ਜੇ ਕੋਈ ਬੰਦਾ ਭੱਜਦਾ, ਜਿਵੇਂ ਕਿ ਬੀਬੀ ਉਹ ਸਟੇਡੀਅਮ ਹੋਵੇ, ਸਟੇਡੀਅਮ 'ਚ ਜੇ ਬੰਦਾ ਕੋਈ ਭੱਜੂਗਾ ਤਾਂ ਉਹਨੇ ਤਾਂ ਬਿਮਾਰ ਹੀ ਨਹੀਂ ਹੋਣਾ, ਤੇ ਇਹਨਾਂ ਦੀਆਂ ਗੋਲੀਆਂ ਨਹੀਂ ਵਰਤੀਆਂ ਜਾਣਗੀਆਂ, ਗੋਲੀਆਂ ਲੈ ਕੇ ਹਸਪੀਟਲ 'ਚ ਨਹੀਂ ਜਾਊਗਾ। ਤਾਂ ਇਹਨਾਂ ਦੀ ਜਿਹੜੀ ਇੱਕ ਮੰਨਿਆ ਜਾਂਦਾ ਨਾ ਜੀਡੀਪੀ, ਪੈਸਾ ਹੈ ਜਿਹੜਾ ਤੁਰਦਾ ਹੈ, ਉਹ ਪੈਸਾ ਤਾਂ ਤੁਰਨੋਂ ਹਟ ਜਾਊਗਾ। ਸੋ ਇਹ ਜਿਹੜੇ ਹੁਣ ਦੁਨੀਆ ਚਲਾ ਰਹੇ ਨੇ, ਇਹਨਾਂ ਨੂੰ ਬਿਮਾਰ ਦੁਨੀਆ ਚਾਹੀਦੀ ਹੈ। ਬਿਮਾਰ ਕਰਨਗੇ, ਪਹਿਲਾਂ ਤਾਂ ਬਿਮਾਰ ਕਰਨ ਦੇ ਪੈਸੇ ਲੈਣਗੇ, ਆ ਜਿਵੇਂ ਆ ਹੈ, ਫੇਰ ਹਸਪੀਟਲਾਂ ਦੇ ਪੈਸੇ ਲੈਣਗੇ, ਫੇਰ ਤੁਹਾਨੂੰ ਉਹਨੂੰ ਸਹੀ ਕਿਵੇਂ ਕਰੀਏ ਉਹਦੇ ਵਿਟਾਮਿਨਾਂ ਦੇ ਪੈਸੇ ਲੈਣਗੇ। ਇਹਨਾਂ ਨੇ ਤਾਂ ਇਹ ਤਰੀਕਾ ਬਣਾ ਲਿਆ। ਇਹਨਾਂ ਨੂੰ ਤੰਦਰੁਸਤ ਬੰਦੇ ਨਹੀਂ ਚਾਹੀਦੇ, ਇਹਨਾਂ ਨੂੰ ਬਿਮਾਰ ਬੰਦੇ ਚਾਹੀਦੇ ਨਾ, ਜਿਹਦੇ ਨਾਲ ਪੈਸਾ ਰੋਟੇਟ ਕਰੇ। ਰੋਟੇਟ ਹੁੰਦਾ ਪੈਸਾ ਘੁੰਮੇ। ਸੋ ਆਪਾਂ ਵੇਖਣਾ ਕੀ ਅਸੀਂ ਇਹਨਾਂ ਦੇ ਉਹ ਪਿਆਦੇ ਬਣ ਕੇ ਘੁੰਮਣਾ ਜਾਂ ਆਪਾਂ ਇਹਨਾਂ ਨੂੰ ਘੁਮਾਉਣਾ, ਇਹਨਾਂ ਨੂੰ ਬਦਲਣਾ। ਤੁਹਾਡੇ ਨਾਲ ਬਹੁਤ ਵਾਰੀ ਗੱਲ ਕਰ ਲਈ ਮੈਂ ਕਿ ਇਹਨਾਂ ਨਾਲ। ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ। ਮੇਰੇ ਨਾਲ ਕਿਸੇ ਨੇ ਕੰਟਰੈਕਟ ਨਹੀਂ ਕੀਤਾ ਸੀ ਇੱਕ ਫਿਲਮ ਦਾ, ਤੇ ਮੈਂ ਬੜਾ ਫਸਿਆ ਉਹਦੇ 'ਚ, ਦੇ ਗੇੜੇ ਤੇ ਗੇੜਾ, ਮਤਲਬ ਪੁੱਛੋ ਹੀ ਨਾ ਕੀ ਕੀ ਹੋਈ। ਮੈਨੂੰ ਤਾਂ 2 ਦਿਨ ਜੇਲ੍ਹ ਵੀ ਜਾਣਾ ਪੈ ਗਿਆ। ਮੈਨੂੰ ਉਸ ਤੋਂ ਬਾਅਦ ਕੋਈ ਬੰਦਾ ਆਂਦਾ, ਬਾਈ ਜੀ ਅੱਗੇ ਤੋਂ ਕੰਟਰੈਕਟ ਕਰਿਆ ਕਰਿਓ ਜੇ। ਉਹ ਮੈਂ ਕਿਹਾ ਭਰਾਵਾ ਮੈਂ ਤਾਂ ਹੁਣ ਵਿਆਹ ਕਰਨ ਲੱਗਾ ਵੀ ਕੰਟਰੈਕਟ ਹੀ ਕਰੂੰਗਾ। ਤਾਂ ਮੈਨੂੰ ਲੱਗਦਾ ਹੈ ਤੁਸੀਂ ਹੁਣ ਆਪਦੇ ਪਿੰਡ ਤਾਂ ਛੱਡੋ, ਆ ਨੇੜੇ ਤੇੜੇ ਦੇ ਪਿੰਡ ਨਹੀਂ ਫੈਕਟਰੀ ਲੱਗਣ ਦੇਣੀ। ਔਰ ਇਹ ਗੱਲ ਵਧੀਆ।
ਹਨਾ? ਇਹ ਗੱਲ ਵਧੀਆ ਔਰ ਇਹ ਜ਼ਰੂਰੀ ਵੀ ਆ। ਜਿਹੜੀ ਚੀਜ਼ ਮੰਨ ਲਓ ਆਪਾਂ ਜਿਵੇਂ ਆਂਦੇ ਹੁੰਦੇ ਦੁੱਧ ਦਾ ਕਹਿੰਦਾ ਜਲਾਇਆ ਵਿਆ, ਉਹ ਲੱਸੀ ਨੂੰ ਫੂਕਾਂ ਮਾਰ ਕੇ ਪੀਂਦਾ ਹੈ। ਆਪਾਂ ਆਪ ਤਾਂ ਫੂਕਾਂ ਮਾਰਨੀਆਂ ਹੀ ਹੈ, ਆਪਾਂ ਨੇੜੇ ਤੇੜੇ ਵੀ ਨਹੀਂ ਇਹ ਠੱਗੀ ਵੱਜਣ ਦਿੱਤੀ। ਤੁਹਾਡੇ ਬੰਦਿਆਂ ਨੇ ਇਹ ਫਰਜ਼ ਨਿਭਾ ਵੀ ਦਿੱਤਾ। ਤੇ ਇੱਕ ਮੈਂ ਪਰਸਨਲ ਲੈਵਲ ਤੇ ਵੀ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਸੀ ਕਿ ਮੇਰੇ ਮਾਤਾ ਗੁਜ਼ਰੇ ਸੀ, ਤੁਸੀਂ ਇੱਥੇ ਇੱਕ ਦਰਖਤ ਲਾਏ ਉਹਨਾਂ ਦੀ ਯਾਦ 'ਚ। ਮੈਨੂੰ ਸੱਚੀ ਐਂ ਲੱਗਣ ਲੱਗ ਜਾਂਦਾ ਜਿਵੇਂ ਮੈਂ ਕਮਾਲੂ ਦੇ ਨੇੜੇ ਆ ਜਾਣਾ। ਅੱਜ ਤਾਂ ਖੈਰ ਸ਼ੇਰਗੜ੍ਹ ਸਾਹਿਬ ਨੇ ਰਸਤਾ ਹੀ ਹੋਰ ਵਿਖਾਤਾ। ਜਦੋਂ ਮੈਂ ਇੱਧਰ ਜੇ ਆ ਜਾਣਾ ਹੱਦ 'ਚ, ਮੈਨੂੰ ਲੱਗਦਾ ਹੁੰਦਾ ਮੈਂ ਆਪਦੇ ਪਿੰਡ ਹੀ ਆ ਗਿਆ। ਔਰ ਮੈਂ ਬਲੀਵ ਕਰਿਓ ਜੇ, ਪੰਜਾਬ ਸਾਰਾ ਹੀ ਆਪਣਾ ਪਿੰਡ ਹੈ, ਇਹ ਆਪਣਾ ਹੀ ਹੈ, ਤੇ ਸਾਨੂੰ ਇਹਦਾ ਦਰਦ ਵੀ ਮਹਿਸੂਸ ਹੋਣਾ ਚਾਹੀਦਾ। ਮੈਂ ਇੱਕੋ ਗੱਲ ਵਾਰ-ਵਾਰ ਆਹਨਾ ਹੁੰਦਾ ਕਿ ਜੇ ਸਾਡੇ ਘਰੇ ਵੜੇ ਕੋਈ, ਸਾਡਾ ਪਾਣੀ ਖਰਾਬ ਕਰੇ ਕੋਈ, ਸਾਡੀ ਕੋਈ ਹੋਰ ਚੀਜ਼ ਖਰਾਬ ਕਰੇ, ਆਪਾਂ ਡਾਂਗ ਚੱਕਦੇ ਆਂ। ਜਦੋਂ ਪੰਜਾਬ 'ਚ ਹੋ ਰਿਹਾ ਤਾਂ ਆਪਾਂ ਕਿਉਂ ਨਹੀਂ ਬੋਲਦੇ? ਕੀ ਪੰਜਾਬ ਸਾਡਾ ਘਰ ਨਹੀਂਗਾ? ਤੁਹਾਨੂੰ ਉਹ ਦਰਦ ਹੋ ਗਿਆ, ਤੁਸੀਂ ਸਮਝੋਗੇ। ਥੋੜਾ ਜਿਹਾ ਆਪਦੇ ਖੱਬੇ ਸੱਜੇ ਵਧਾਇਓ ਜੇ ਗਿਣਤੀ, ਮਲਟੀਪਲਾਈ ਕਰਿਓ ਜੇ, ਆਪਾਂ ਬਾਕੀ ਲੋਕਾਂ ਨੂੰ ਵੀ ਇਸ ਕੰਮ ਤੇ ਲਾ ਸਕੀਏ। ਇਹ ਜ਼ਰੂਰ ਕਰਿਓ ਜੇ। ਬਾਕੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਆ ਬੰਦ ਆਪਾਂ ਉਦੋਂ ਕਿਹਾ ਸੀ ਨਾ, ਇੱਕ ਤਰੀਕ ਬੋਲੀ ਸੀ ਇੱਥੇ ਖੜ ਕੇ, ਉਸ ਤੋਂ ਪਹਿਲਾਂ ਬੰਦ ਹੋ ਗਈ ਸੀ। ਇਹ ਕੋਈ ਮੈਂ ਨਹੀਂ ਕੀਤਾ, ਇਹ ਉੱਪਰ ਵਾਲਾ ਆਪੇ ਹੀ ਸੁਣ ਲੈਂਦਾ ਜੇ ਆਤਮਾ ਦੇ ਅੰਦਰੋਂ ਨੇਕ ਨੀਤੀ ਨਾਲ ਬੋਲੀ ਜਾਵੇ ਗੱਲ। ਇਹਨਾਂ ਨੇ ਜਿਹੜਾ ਤੋੜਿਆ ਕਾਨੂੰਨ, ਮੈਂ ਤੁਹਾਨੂੰ ਆਹਨਾ ਇਹ ਬੰਦਾ ਜੇਲ੍ਹ 'ਚ ਜਾਊਗਾ, ਸਜ਼ਾ ਵੀ ਹੋਊਗੀ, ਇਹ ਗਰੰਟੀ ਹੈ। ਕਿਉਂਕਿ ਸਜ਼ਾ ਦਾ ਮਤਲਬ ਇਹ ਹੋਊਗਾ ਕਿ ਬਾਕੀਆਂ ਨੂੰ ਕੰਨ ਹੋਣ ਕਿ ਲੋਕਾਂ ਦੀ ਜ਼ਿੰਦਗੀ ਨਾਲ ਖੇਡਣਾ ਇੰਨਾ ਸੌਖਾ ਨਹੀਂ, ਤੇ ਜਿਹੜਾ ਖੇਡਦਾ ਉਹਨੂੰ ਇਹਦਾ ਹਰਜਾਨਾ ਭੁਗਤਣਾ ਪੈਣਾ ਹੈ। ਇਹ ਭੁਗਤੂਗਾ। ਔਰ ਨਾਲ ਨਾਲ ਜਿਵੇਂ ਕੁਲਦੀਪ ਦਾ ਨਾਂ ਲੈ ਕੇ ਤੇ ਬਾਕੀਆਂ ਦੇ ਅਣਪਛਾਤੇ, ਤੁਹਾਡੇ ਕੋਲੇ ਡੀਐਸਪੀ ਦਾ ਤਾਂ ਸਬੂਤ ਮਿਲ ਗਿਆ। ਪਰਸੋਂ ਤੱਕ ਜੇ ਹੋਰ ਤੈਨੂੰ ਮਾੜਾ ਜਿਹਾ ਵੀ ਤਕਲੀਫ ਹੋਈ, ਦੱਸ ਦੀਂ, ਇੱਥੇ ਹੀ ਲਿਆ ਕੇ, ਕਿਹੜਾ ਥਾਣਾ ਕਿਹੜਾ? ਰਾਮਾ ਥਾਣਾ, ਉਹੀ ਚਾਮ ਕਰਾਂਗੇ ਉੱਥੇ ਜੇ ਕੀਤੀ ਇਹਨਾਂ ਨੇ ਹਰਕਤ। ਕਿ ਜਿਨ੍ਹਾਂ ਨੂੰ ਫੜਨਾ ਚਾਹੀਦਾ ਉਹਨਾਂ ਨੂੰ ਨਾ ਫੜ ਕੇ ਜਿਹੜੇ ਬੰਦੇ ਵਿਚਾਰੇ ਸਫਰ ਕਰ ਰਹੇ ਨੇ ਉਹਨਾਂ ਨੂੰ ਧਮਕੀ ਦਿੰਦੇ ਆ। ਔਰ ਮੁੱਖ ਮੰਤਰੀ ਸਾਹਿਬ, ਕਿੰਨੇ ਕੁ ਵਾਰੀ ਤੁਹਾਨੂੰ ਮੈਂ ਕਹਾਂ, ਵੇਖ ਲਓ, ਵੇਖ ਲਓ, ਆਹ ਵੇਖ ਲਓ ਨੱਚਦਾ ਹਰਾ। ਕਿਹੜਾ ਪੰਜਾਬ ਆਂਦੇ ਹੁੰਦੇ ਆ ਇਹ?
ਰੰਗਲਾ ਪੰਜਾਬ।
ਰੰਗਲਾ ਪੰਜਾਬ।
ਇਹ ਬਹੁਤ ਕੁਝ ਕਹਿੰਦਾ ਰਿਹਾ ਜੀ।
ਹੁਣ ਤਾਂ ਇਹਨੂੰ ਐਸ ਵੇਲੇ ਤਾਂ ਦਿਸਣ ਲੱਗ ਜਾਂਦਾ ਰੰਗਲਾ, ਇਹਨਾਂ ਨੂੰ ਨਹੀਂ ਦੀਂਹਦਾ। ਆ ਬੈਠੇ ਨੇ ਵਿਚਾਰੇ ਇੱਥੇ ਮੱਛਰ ਕਟਾਈ ਜਾਂਦੇ ਨੇ।
ਸਾਨੂੰ ਤਾਂ ਧੁੰਦਲਾ ਦੀਂਹਦਾ ਜੀ।
ਜਗਦੀਪ ਦੱਸ ਉਹਦੇ ਵਾਲਾ ਤਰੀਕਾ ਵੇਖੀਂ ਰੰਗਲਾ ਦੀਂਹਦਾ ਕਿਵੇਂ।
ਉਹ ਭਰਾਵਾ, ਸੱਚੀ ਮੁੱਚੀ ਦਾ ਰੰਗਲਾ ਬਣਾ ਦੇ। ਪਹਿਲਾਂ ਤਾਂ ਹਸਾ ਹਸੂਈ ਦਿੰਦਾ ਹੀ, ਹੁਣ ਤਾਂ ਰੁਲਾਈ ਜਾਂਦਾ ਸਾਰਿਆਂ ਨੂੰ। ਅਸੀਂ ਤਾਂ ਸੋਚਿਆ ਹੀ ਤੈਨੂੰ ਹਸਾਉਣ ਵਾਲੇ ਬੰਦੇ ਨੂੰ ਬਣਾਤਾ ਇਹਨਾਂ ਨੇ, ਲੈ ਵੀ ਸਾਰਿਆਂ ਦੀ ਜ਼ਿੰਦਗੀ 'ਚ ਖੇੜਾ ਲਿਆਏਗਾ। ਤੂੰ ਤਾਂ ਨਵੇੜਾ ਹੀ ਕਰਨ ਲੱਗ ਗਿਆ ਜ਼ਿੰਦਗੀਆਂ ਦਾ। ਕਰ ਲਾ ਕੁਛ। ਕੋਣੀ ਜੀ, ਤੁਹਾਡੇ ਨਾਲ ਹੈ। ਤੁਹਾਨੂੰ ਵੇਖ ਕੇ ਖੁਸ਼ੀ ਵੀ ਹੁੰਦੀ ਹੈ, ਸ਼ਕਤੀ ਵੀ ਮਿਲਦੀ ਹੈ ਤੇ ਐਂ ਹੀ ਆਪਾਂ ਪੰਜਾਬ ਨੂੰ ਵੀ ਬਿਹਤਰ ਕਰਨਾ ਹੈ। ਔਰ ਜਿਵੇਂ ਤੁਸੀਂ ਤੁਹਾਡੇ ਪਿੰਡ ਵਾਲੇ ਬੱਚੇ ਪੰਜਾਬ ਦੀ ਲੜਾਈ 'ਚ ਆ ਰਹੇ ਨੇ, ਬਲੀਵ ਕਰਿਓ ਜੀ, ਆਪਾਂ ਪੰਜਾਬ ਨੂੰ ਬਦਲ ਦਿਆਂਗੇ।